ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ। ਦੱਸ ਦਈਏ ਕਿ ਬੀਤੀ ਰਾਤ ਜੋ ਪਾਕਿਸਤਾਨ ਦੇ ਵੱਲੋਂ ਲਗਾਤਾਰ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਹਮਲੇ ਕੀਤੇ ਗਏ ਨੇ, ਏਅਰਬੇਸ ਤੇ ਹਮਲਾ ਕੀਤਾ ਗਿਆ, ਮਮੂਨ ਕੈਂਟ ਤੇ ਬਾਰ-ਬਾਰ ਹਮਲੇ ਕੀਤੇ ਗਏ ਨੇ ਔਰ ਜੋ ਪਠਾਨਕੋਟ ਦੀ ਜੋ ਸੁਰੱਖਿਆ ਏਜੰਸੀਆਂ ਨੇ, ਉਹਨਾਂ ਦਾ ਜੋ ਏਅਰ ਡਿਫੈਂਸ ਸਿਸਟਮ ਹੈ, ਉਸ ਦੇ ਰਾਹੀਂ ਉਹਨਾਂ ਸਾਰੇ ਹਮਲਿਆਂ ਨੂੰ ਡਿਫਿਊਜ਼ ਕਰ ਦਿੱਤਾ ਗਿਆ। ਪਰ ਪੂਰੇ ਜੋ ਸਰਹੱਦੀ ਖੇਤਰ ਹੈ, ਉਸ ਦੇ ਵਿੱਚ ਲੋਕਾਂ ਦੇ ਵਿੱਚ ਅੱਜ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਅੱਜ ਅਸੀਂ ਪਹੁੰਚੇ ਹਾਂ ਇਸ ਵੇਲੇ ਭਾਰਤ ਪਾਕਿਸਤਾਨ ਸਰਹੱਦ ਦੀ ਜੋ ਜ਼ੀਰੋ ਰੇਖਾ ਹੈ, ਸਕੋਲ, ਸਿੰਬਲ ਸਕੋਲ ਪਿੰਡ ਜੋ ਹੈ, ਉੱਥੇ ਪਹੁੰਚੇ ਹਾਂ। ਇਹ ਪਿੰਡ ਦੀ ਭੂਗੋਲਿਕ ਸਥਿਤੀ ਦੀ ਗੱਲ ਕਰੀਏ ਤਾਂ ਤਿੰਨ ਪਾਸੇ ਤੋਂ ਪਾਕਿਸਤਾਨ ਦੀ ਏਰੀਏ ਦੇ ਵੱਲੋਂ ਘੇਰਿਆ ਗਿਆ। ਇੱਕ ਪਾਸੇ ਪਾਕਿਸਤਾਨ ਦਾ ਪਿੰਡ ਇਨਾਇਤਪੁਰ, ਇਸ ਦੇ ਬਿਲਕੁਲ ਨਜ਼ਦੀਕ ਉਸ ਦੀ ਹੱਦ ਲੱਗਦੀ ਹੈ ਤੇ ਤੀਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਤਰਨਾਹ ਦਰਿਆ ਦੇ ਰਾਹੀਂ ਇਸ ਪਿੰਡ ਨੂੰ ਘਿਰਿਆ ਹੋਇਆ। ਇੱਥੋਂ ਦੇ ਲੋਕ ਆਪਣੇ ਆਪ ਨੂੰ ਇਵੇਂ ਦੇ ਮਾਹੌਲ ਦੇ ਵਿੱਚ ਬਹੁਤ ਹੀ ਅਸੁਰੱਖਿਅਤ ਮਹਿਸੂਸ ਕਰਦੇ ਨੇ, ਜਿਹਦੇ ਚਲਦੇ ਲੋਕਾਂ ਦੇ ਵੱਲੋਂ ਕੱਲ੍ਹ ਸ਼ਾਮ 4 ਵਜੇ ਦੇ ਕਰੀਬ ਹੀ ਆਪਣੇ ਪੂਰੇ ਪਿੰਡ ਦੇ ਜੋ ਲੇਡੀਜ਼, ਬੱਚੇ ਸਾਰੇ ਸਨ, ਉਹਨਾਂ ਨੂੰ ਸੁਰੱਖਿਅਤ ਸਥਾਨਾਂ ਤੇ ਸ਼ਿਫਟ ਕਰ ਦਿੱਤਾ ਗਿਆ ਸੀ। ਜੇ ਗੱਲ ਪਿੰਡ ਦੀ ਕੀਤੀ ਜਾਵੇ ਤਾਂ 350 ਦੇ ਕਰੀਬ ਆਬਾਦੀ ਹੈ। ਇਸ ਦੇ ਵਿੱਚੋਂ ਇਸ ਵੇਲੇ ਮੌਕੇ ਤੇ ਆਪਾਂ ਪਹੁੰਚੇ ਹਾਂ ਤਾਂ ਕਰੀਬ 15 ਤੋਂ 16 ਦੇ ਕਰੀਬ ਲੋਕ ਜੋ ਨੇ ਇਸ ਵੇਲੇ ਸਿਰਫ ਪਿੰਡ ਦੇ ਵਿੱਚ ਮੌਜੂਦ ਨੇ ਔਰ ਲੋਕਾਂ ਦਾ ਕਹਿਣਾ ਹੈ ਕਿ ਪੂਰੀ ਰਾਤ ਜੋ ਹੈ ਉਹ ਬਾਹਰ ਬੈਠ ਕੇ ਬਿਤਾਈ ਹੈ, ਕਿਉਂਕਿ ਇਹ ਪਿੰਡ ਜੋ ਹੈ ਬਿਲਕੁਲ ਪਾਕਿਸਤਾਨ ਦੇ ਮੂਹਰੇ ਹੈ ਔਰ ਤਿੰਨ ਪਾਸੇ ਤੋਂ ਪਾਕਿਸਤਾਨ ਦੇ ਨਾਲ ਘਿਰਿਆ ਹੋਇਆ ਹੈ। ਔਰ ਦੱਸ ਦਈਏ, ਲੋਕਾਂ ਦਾ ਕਹਿਣਾ ਹੈ ਕਿ ਨਜ਼ਦੀਕੀ ਜੰਮੂ ਕਸ਼ਮੀਰ ਦੀ ਹੱਦ ਹੋਣ ਦੇ ਕਾਰਨ ਲਗਾਤਾਰ ਬੰਬਬਾਰੀ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ ਨੇ ਔਰ ਬਲੈਕ ਆਊਟ ਹੋਣ ਤੋਂ ਬਾਅਦ 'ਚ ਪੂਰੇ ਇਲਾਕੇ ਦੇ ਵਿੱਚ ਬਲੈਕ ਆਊਟ ਰਿਹਾ, ਸੰਨਾਟਾ ਛਾਇਆ ਰਿਹਾ, ਜਿਸ ਚਲਦੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਸ ਵੇਲੇ ਜੰਗ ਦੀ ਦਹਿਸ਼ਤ ਜੋ ਹੈ ਉਹ ਫੈਲ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ, ਬਮਿਆਲ।
ਅਜੇ ਉਹਨਾਂ ਦੇ ਘਰ ਬੰਬ ਪੈਂਦੇ ਨੇ, ਜਦੋਂ ਗੋਲੀ ਚੱਲਦੀ, ਉਹਨਾਂ ਦੇ ਰੇਂਜ ਹੀ ਘਰ ਦੀ ਹੈ।
ਬੰਬ ਪਤਾ ਕਿਸ ਤਰ੍ਹਾਂ ਪੈਂਦਾ ਉਹਨਾਂ ਦੇ? ਜਿਸ ਤਰ੍ਹਾਂ ਇਹ ਘਰ ਛੱਡ ਕੇ ਨਾ, ਇਸ ਤਰ੍ਹਾਂ ਘਰ ਹੈ।
ਉਹਨਾਂ ਨੇ ਖਬਰਾਂ ਆ ਗਈਆਂ।
ਇਸ ਤਰ੍ਹਾਂ ਘਰ ਛੱਡ ਕੇ ਨਾ, ਇਸ ਤਰ੍ਹਾਂ ਗੋਲੀਆਂ ਵੱਜਦੀਆਂ ਮੱਥੇ ਤੇ, ਤੇ ਬੰਬ ਜਿਹੜਾ ਹੈ, ਇਸ ਤਰ੍ਹਾਂ ਕੋਠੇ ਤੇ ਪੈਂਦਾ।
ਹਾਂਜੀ ਭਾਈ, ਕੀ ਨਾਮ ਜੀ?
ਮੇਰਾ ਨਾਮ ਅਰਪਣ ਸਿੰਘ।
ਪਿੰਡ ਸਕੋਲ 'ਚ ਖੜੇ ਹੋ, ਰਾਤ ਨੂੰ ਜੋ ਹਾਲਾਤ ਰਹੇ ਆ, ਕੀ ਦਿੱਕਤਾਂ ਆਈਆਂ?
ਦਿੱਕਤਾਂ ਜੀ, ਦੇਖੋ ਜੀ, ਯੁੱਧ ਦਾ ਹਾਲਾਤ ਬਣੇ ਹੋਏ ਆ, ਪਿੰਡ ਖਾਲੀ ਹੋ ਗਏ ਜੀ ਆਪਦੀ ਮਰਜ਼ੀ ਨਾਲ, ਡਰ ਨਾਲ। ਜੇ ਕਹੀਏ ਸਰਕਾਰ ਵੱਲੋਂ ਤੇ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਚਲੇ ਜਾਓ, ਫਿਰ ਵੀ ਇਹ ਦਿੱਕਤਾਂ ਸਾਨੂੰ 1999 ਤੋਂ 2001, 16 ਜਦੋਂ ਸਰਜੀਕਲ ਸਟ੍ਰਾਈਕ, ਉਦੋਂ ਵੀ ਇਹ।
ਕਿੰਨੀ ਆਬਾਦੀ ਹੈ ਪਿੰਡ ਦੀ?
ਤਕਰੀਬਨ 450 ਤੋਂ 500 ਆਬਾਦੀ ਹੈ। ਤੇ 2001 ਦੇ ਵਿੱਚ ਜਦੋਂ ਪਿੰਡ ਇੱਥੋਂ ਖਾਲੀ ਹੋਇਆ ਸੀ ਤੇ ਉਦੋਂ ਸਕੂਲਾਂ ਦੇ ਵਿੱਚ ਪਨਾਹਾਂ ਲਈਆਂ ਸੀ, ਕਿਤੇ ਗੁਰਦੁਆਰਿਆਂ ਦੇ ਵਿੱਚ ਲਈਆਂ ਸੀ। ਸਰਕਾਰ ਨੇ ਕਿਹਾ ਸੀ ਵੀ ਆਪਾਂ 5-5 ਮਰਲੇ ਪਲਾਟ ਜਿਹੜੇ ਆ, ਉਹ ਜਿਹੜੇ ਆਪਣੇ ਬਾਰਡਰ ਦੇ ਇਲਾਕੇ ਦੇ ਨੇੜੇ ਦੇ ਜਿਹੜੇ ਪਿੰਡ ਨੇ, ਉਹਨਾਂ ਨੂੰ ਦੇਵਾਂਗੇ ਤਾਂ ਜੋ ਆਪਣੀਆਂ ਕੋਈ ਘਰ ਮਕਾਨ ਬਣਾ ਕੇ ਕਿਤੇ ਵੀ ਐਮਰਜੈਂਸੀ ਵੇਲੇ ਉਹ ਜਾ ਸਕਣ। ਪਰ ਉਹ ਸਰਕਾਰ ਨੇ ਹਜੇ ਤੱਕ ਉਹ ਵਾਅਦਾ ਪੂਰਾ ਨਹੀਂ ਕੀਤਾ।
ਇਸ ਵੇਲੇ ਪਿੰਡ 'ਚ ਕੀ ਸਥਿਤੀ ਹੈ ਜੀ? ਕਿੰਨੇ ਕੁ ਲੋਕ ਇਸ ਵੇਲੇ ਪਿੰਡ 'ਚ?
ਇਸ ਵੇਲੇ ਤਕਰੀਬਨ 15 ਤੋਂ 16 ਜੇ ਕਹਿ ਲਈਏ ਤੇ ਓਨੇ ਕੁ ਬੰਦੇ ਹੈਗੇ, ਬਾਕੀ ਬੱਚੇ, ਜਨਾਨੀਆਂ, ਬਜ਼ੁਰਗ ਜਿਹੜੇ ਨੇ ਉਹ ਸਾਰੇ ਹੀ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਜਾ ਜਾ ਬੈਠੇ ਆ ਦੂਰ ਉਹ ਵਿਚਾਰੇ। ਜੋ ਵੀ ਆਪਣਾ ਨਾਲ ਦਾ ਕੋਈ ਕੱਪੜਾ ਲੀੜਾ ਲੈ ਕੇ ਉਹੀ ਲੈ ਕੇ ਗਿਆ, ਬਾਕੀ ਜੇ ਕਹੀਏ ਤਾਂ ਸਾਰਾ ਸਮਾਨ ਇੱਥੇ ਹੈ।
ਠੀਕ ਹੈ ਜੀ, ਧੰਨਵਾਦ। ਹਾਂਜੀ, ਕੀ ਨਾਮ ਜੀ?
ਕਸ਼ਮੀਰ ਸਿੰਘ।
ਹਾਂਜੀ, ਰਾਤ ਨੂੰ ਜੋ ਹਾਲਾਤ ਰਹੇ ਆ, ਪਿੰਡ ਸਕੋਲ ਦੇ ਵਿੱਚ ਤੁਸੀਂ ਖੜੇ ਹੋ, ਕੀ ਸਥਿਤੀ ਰਹੀ ਹੈ ਜੀ?
ਬਹੁਤ ਜ਼ਿਆਦਾ ਮਾੜੇ ਹਾਲਤ ਸੀ, ਜੋ ਛੋਟੇ ਛੋਟੇ ਬੱਚੇ, ਜੋ ਬੁੱਢੀਆਂ ਬਾਢੀਆਂ ਸਭ ਬਾਹਰ ਹੀ, ਇੱਥੇ 10-15 ਬੰਦੇ ਸੀ ਟੋਟਲ।
ਕਿੰਨੀ ਆਬਾਦੀ ਪਿੰਡ ਟੋਟਲ?
450।
ਤਾਂ ਤੁਹਾਨੂੰ ਇੱਥੋਂ ਸ਼ਿਫਟ ਕਰਨਾ ਪੈਂਦਾ ਤੇ ਕੀ ਦਿੱਕਤਾਂ ਆਉਂਦੀਆਂ?
ਦਿੱਕਤ ਬਹੁਤ ਜ਼ਿਆਦਾ ਹੈ ਜੀ। ਦਿੱਕਤ ਨੂੰ ਕੀ ਹੈ ਵੀ ਸਾਡੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਹੈ, ਰਹਿਣ ਨੂੰ ਜਗ੍ਹਾ ਨਹੀਂ। ਪ੍ਰਸ਼ਾਸਨ ਕੋਲ ਮੰਗ ਕਰਨੇ ਆ ਵੀ ਸਾਨੂੰ 5-5, 10-10 ਮਰਲੇ ਪਲਾਟ ਦਿੱਤੇ ਜਾਣ ਤੇ ਚਲੋ ਇਹ ਬੱਚੇ ਸਾਡੇ ਜਿਹੜੇ ਆ ਵੀ ਜਾ ਕੇ ਆਰਾਮ ਨਾਲ ਰਹਿ ਸਕੀਏ ਪਿੱਛੇ ਨਹੀਂ।